ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਅੱਜ ਆਪਾਂ ਖੜੇ ਆਂ ਬਹਿਮਣ ਪਿੰਡ ਦੇ ਵਿੱਚ, ਇੱਥੇ farm ਵਿਕਾਊ ਆ ਮਿੱਤਰੋ। ਅੱਜ ਆਪਾਂ farm ਦੇ ਮਾਲਕ ਨਾਲ ਗੱਲਬਾਤ ਕਰਾਂਗੇ। ਜੇ ਕੋਈ ਘੋੜੀਆਂ ਰੱਖਣ ਦਾ ਚਾਹਵਾਨ ਹੈ ਜਾਂ ਕੋਈ ਕੁੱਤੇ ਰੱਖਣ ਦਾ ਚਾਹਵਾਨ ਹੈ, ਕੁੱਤਿਆਂ ਦਾ ਸੈਟਅਪ ਵੀ ਬਣਿਆ ਹੋਇਆ, ਜੇ ਕੋਈ ਡੈਰੀ ਕਰਨਾ ਚਾਹੁੰਦਾ ਹੈ, ਪੂਰਾ farm ਵਿਕਾਊ ਆ ਮਿੱਤਰੋ। ਆਪਾਂ ਮਾਲਕ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਆ ਰਾਜਨ? ਸਵਾਗਤ ਹੈ ਸਾਡੇ ਚੈਨਲ ਤੇ ਤੇਰਾ।
ਹਾਂਜੀ ਬਾਈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ ਆਪਣੇ ਕੋਲੇ ਪਿੰਡ ਬਹਿਮਣ, ਬਠਿੰਡੇ ਤੋਂ ਕੋਈ ਪੰਜ ਜਾਂ ਸੱਤ ਕਿਲੋਮੀਟਰ ਤੇ ਪੈਂਦਾ ਹੈਗਾ ਪਿੰਡ ਇਹ। ਇਹ 'ਚ farm ਵਿਕਾਊ ਹੈ ਜੀ। ਇਹ ਮੱਝਾਂ ਦਾ farm ਵੀ ਬਣਿਆ ਸੀ ਇਹਦੇ ਵਿੱਚ ਪਹਿਲਾਂ, ਨਾਲ ਇਹਦੇ ਵਿੱਚ ਡੌਗ ਦਾ ਵੀ ਸਾਰਾ ਜਿਹੜਾ ਸੈਟਅਪ ਤਿਆਰ ਹੈਗਾ ਆਪਣੇ ਕੋਲੇ। ਕਿਸੇ ਨੂੰ ਕੋਈ ਰੁਪਈਆ ਲਾਉਣ ਦੀ ਲੋੜ ਨਹੀਂ ਇਹਦੇ ਉੱਤੇ, ਪ੍ਰੋਪਰ ਸਾਰਾ ਤਿਆਰ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੈਗਾ। farm ਵਿਕਾਊ ਇਸ ਕਰਕੇ ਜੀ ਕਿਉਂਕਿ ਜਿਹੜੀ ਫੈਮਿਲੀ ਸੀ ਉਹਦਾ ਬਾਹਰ ਦਾ ਵੀਜ਼ਾ ਲੱਗ ਚੁੱਕਿਆ, ਇਸ ਕਰਕੇ ਉਹਨਾਂ ਨੇ farm ਵਿਕਾਊ ਕਰਨਾ ਹੈਗਾ। ਰੇਟ ਵੀ ਬੜਾ ਬਿਲਕੁਲ ਵਾਫਿਕ ਦੇ ਦਾਂਗੇ ਆਪਾਂ ਤੁਹਾਨੂੰ, ਜੋ ਮਾਰਕੀਟ 'ਚ ਰੇਟ ਚੱਲਦਾ ਹੈਗਾ ਉਦੋਂ ਦੋ ਰੁਪਏ ਘੱਟ ਹੀ ਦੇਵਾਂਗੇ, ਵੱਧ ਨਹੀਂ ਤੁਹਾਨੂੰ ਦਿੰਦੇ ਜੀ।
ਰਾਜਨ, ਆਪਣਾ ਕਿੰਨੇ ਗੱਜ 'ਚ ਬਣਿਆ ਹੋਇਆ farm?
ਬਾਈ ਟੋਟਲ ਜਿਹੜਾ farm ਹੈਗਾ ਬਾਰਾਂ ਸੌ ਤੀਹ ਗੱਜ ਦੇ ਵਿੱਚ ਬਣਿਆ ਹੈਗਾ ਟੋਟਲ ਤੀਹ ਗੱਜ ਦੇ ਵਿੱਚ ਬਣਿਆ, ਜਿਹਦੇ ਵਿੱਚ ਨੌ ਸੌ ਗੱਜ ਦੇ ਵਿੱਚ ਜਿਹੜਾ farm ਹੈ ਇਹ ਤਿਆਰ ਹੈ ਸਾਰਾ, ਜਿਹਦੇ ਵਿੱਚ ਤਿੰਨ ਸੌ ਗੱਜ ਜਿਹੜੀ ਜਗ੍ਹਾ ਹੈਗੀ ਉਹ ਖਾਲੀ ਹੈ, ਜਿਹੜੀ ਕਿ ਬਾਹਰਲੇ ਪਾਸੇ ਬਣੀ ਹੋਈ ਹੈ, ਉਹ ਵੀ ਆਪਾਂ ਵੀਡੀਓ ਦੇ ਦਿਖਾਵਾਂਗੇ।
ਬਾਰਾਂ ਸੌ ਤੀਹ ਗਜ ਦਾ farm ਤਿਆਰ, ਖਾਲੀ ਹੈ, ਉਹ ਉਹ ਵੀ ਦਿਖਾ ਦਾਂਗੇ ਆਪਾਂ। ਪਹਿਲਾਂ ਜਿਹੜਾ ਆਪਣਾ ਕੁੱਤਿਆਂ ਵਾਲਾ ਸੈਟਅਪ ਬਣਾਇਆ ਹੋਇਆ ਉਹ ਨਿਗਾਹ ਮਰਾ ਦਿੰਦੇ ਆਪਾਂ।
ਬਾਈ ਕੁੱਤੇ ਵਾਲੇ ਸੈਟਅਪ ਦੇ ਵਿੱਚ ਇੱਕ ਆਪਣੇ ਕੋਲੇ ਬਾਹਰ ਕਮਰਾ ਤਿਆਰ ਸੀਗਾ ਆਪਦਾ,
ਇਹਦੀ ਆਪਾਂ ਨੂੰ ਮਿੱਤਰੋ ਚਾਬੀ ਨਹੀਂ ਲੱਭੀ। ਕਮਰਾ ਬਹੁਤ ਹੀ ਖੁੱਲਾ ਡੁੱਲਾ ਬਣਿਆ ਹੋਇਆ, ਬਹੁਤ ਵਧੀਆ ਬਣਿਆ ਹੋਇਆ, ਕੋਈ ਦਾਣਾ ਰੱਖਣ ਵਾਸਤੇ, ਫੀਡ ਰੱਖਣ ਵਾਸਤੇ।
ਹਾਂ ਕਮਰਾ ਜਿਹੜਾ ਹੈਗਾ ਆਪਦਾ ਤਿਆਰ ਕੀਤਾ ਸੀਗਾ। ਬਾਕੀ ਵੀਰੇ ਆ ਸਾਰਾ ਸ਼ੈੱਡ ਪਾਇਆ ਹੋਇਆ ਇਹਦੇ ਵਿੱਚ, ਤੁਸੀਂ ਚੈੱਕ ਕਰ ਲਿਓ। ਆ ਬਾਹਰਲੇ ਪਾਸੇ ਜਿਹੜਾ ਹੈਗਾ ਵੀਰੇ ਜਾਲੀਆਂ ਵਗੈਰਾ ਸਾਰਾ ਕੁਝ ਡੌਗ ਦੀਆਂ ਵਿੱਚ ਲੱਗੀਆਂ ਹੈਗੀਆਂ। ਜਿਹੜਾ ਉੱਤੋਂ ਸਾਰਾ ਸ਼ੈੱਡ ਪਾਇਆ ਹੋਇਆ ਵੀਰੇ, ਸੀਮੈਂਟ ਦਾ ਸ਼ੈੱਡ ਪਾਇਆ ਹੈਗਾ, A to Z ਜਿਹੜਾ ਸਾਰਾ ਸੈਟਅਪ ਹੈ ਤਿਆਰ ਹੈਗਾ ਆਪਣੇ ਕੋਲੇ। ਇਸ ਤੋਂ ਇਲਾਵਾ ਅੰਦਰਲੇ ਪਾਸੇ ਵੀਰੇ ਕੇਜ ਬਣਾਏ ਹੋਏ ਆ, ਜਿੱਥੇ ਕਿ ਸਰ ਕੰਨਿਆਂ ਦਾ ਸ਼ੈੱਡ ਪਾਇਆ ਹੈ ਡੌਗ ਨੂੰ, ਤਾਂ ਕਿ ਕੋਈ ਗਰਮੀ ਨਾ ਲੱਗੇ। ਆ ਤੁਸੀਂ ਚੈੱਕ ਕਰ ਲਓ, ਬਹੁਤ ਜਗ੍ਹਾ ਬਹੁਤ ਖੁੱਲਾ ਸੈਟਅਪ ਬਣਿਆ ਹੋਇਆ ਜੀ ਅੰਦਰਲੇ ਪਾਸੇ ਸਾਰਾ ਜਿਹੜਾ ਬਣਿਆ ਹੈਗਾ।
ਹੁਣ ਆਪਾਂ ਅਗਲੇ ਪਾਸੇ ਦੇ ਦਿਖਾ ਕੇ ਲਿਆ ਰਾਜਨ ਬਈ ਜਿੱਥੇ ਤੁਸੀਂ ਗਾਵਾਂ ਮੱਝਾਂ ਰੱਖੀਆਂ ਸੀ। ਮੈਂ ਸੁਣਿਆ ਵੀ ਘੋੜੀ ਵੀ ਰੱਖੀ ਹੋਈ ਸੀ ਪਹਿਲਾਂ,
ਬਾਈ ਘੋੜੀਆਂ ਆਪਣੇ ਕੋਲੇ, ਘੋੜੀਆਂ ਦਾ ਸ਼ੈੱਡ ਆਪਾਂ ਇਹਦੇ ਥੱਲੇ ਰੱਖਦੇ ਹੁੰਦੇ ਸੀ ਘੋੜੀਆਂ ਆਪਦੀਆਂ।
ਇੱਥੇ ਰੱਖਦੇ ਹੁੰਦੇ ਸੀਗੇ।
ਇਹ ਥਾਂ ਉਦੋਂ ਬਾਅਦ ਪੱਕਾ ਕਰਾਤਾ ਸੀ ਆਪਾਂ, ਉਦੋਂ ਬਾਅਦ ਘੋੜੀਆਂ ਛੱਡਤੀਆਂ ਸੀ।
ਠੀਕ ਹੈ, ਠੀਕ ਹੈ।
ਨਾਲ ਆ ਲੇਬਰ ਦੇ ਲਈ ਵੀਰੇ ਰਸੋਈ ਬਣੀ ਹੋਈ ਹੈਗੀ ਹੈ, ਠੀਕ ਹੈ, ਜਿੱਥੇ ਕੋਈ ਹਾਂ ਇੱਥੇ ਲੇਬਰ ਇੱਥੇ ਰਹਿੰਦੀ ਹੁੰਦੀ ਸੀ ਆਪਣੀ ਸਾਰੀ ਜਿਹੜੀ ਹੁੰਦੀ ਸੀ ਉਹਦੇ ਲਈ ਬਣਾਈ ਹੈਗੀ ਹੈ।
ਇੱਥੇ ਪੈ ਵੀ ਸਕਦੀ ਹੈ ਲੇਬਰ। ਠੀਕ ਹੈ।
ਇਹਦੇ ਨਾਲ ਨਾਲ ਵੀਰੇ ਆ ਬਾਹਰਲੇ ਪਾਸੇ ਖੁਰਲੀਆਂ ਤਿਆਰ ਹੈ ਜੀ, ਜਿੱਥੇ ਗਾਈਆਂ ਵਗੈਰਾ ਮੱਝਾਂ ਵਗੈਰਾ ਆਪਾਂ ਬੰਨ੍ਹਦੇ ਹੁੰਦੇ ਸੀਗੇ। ਜਗ੍ਹਾ ਕਾਫੀ ਖੁੱਲੀ ਡੁੱਲੀ ਹੈ ਜੀ, ਪੂਰੀ ਜਗ੍ਹਾ ਕਾਫੀ ਖੁੱਲੀ ਡੁੱਲੀ ਹੈ। ਤੁਸੀਂ ਇੱਧਰ ਸਾਈਡ ਵੀ ਚੈੱਕ ਕਰਾ ਦਿਓ ਇਹਨਾਂ ਨੂੰ, ਬਹੁਤ ਜਗ੍ਹਾ ਹੈਗੀ ਆਪਣੇ ਕੋਲ ਜਿਹੜੀ ਬਾਹਰਲੇ ਪਾਸੇ ਖਾਲੀ ਹੈ ਸਾਰੀ। ਇਹਦੇ ਵਿੱਚ ਪਰਲੇ ਪਾਸੇ ਹੈ ਜੀ, ਪਰਲੇ ਪਾਸੇ ਉੱਧਰ ਬਣੀ ਹੈਗੀ ਹੈ।
ਇੱਕ ਖੁਰਲੀ ਪਰਲੇ ਪਾਸੇ ਵੀ ਹੈ।
ਤੇ ਮੰਨ ਕੇ ਚੱਲੋ ਵੀ ਜੇ ਕਿਸੇ ਨੇ ਮੱਝਾਂ ਦਾ ਸੈਟਅਪ ਲਾਉਣਾ ਹੈਗਾ ਇੱਥੇ, ਮੱਝਾਂ ਦਾ ਸੈਟਅਪ ਲਾਉਣਾ ਹੈ ਤਾਂ ਘੱਟੋ ਘੱਟ ਸੌ ਗਾਂ ਮੱਝ ਦਾ ਵੀਰੇ ਸੈਟਅਪ ਆਰਾਮ ਨਾਲ ਇੱਥੇ ਤੁਸੀਂ ਐਡਜਸਟ ਕਰ ਸਕਦੇ ਹੋ, ਇੰਨੀ ਜਗ੍ਹਾ ਬਣੀ ਆ। ਜਿਹੜਾ ਕਿਉਂਕਿ ਪਹਿਲਾਂ farm ਸੀ ਆਪਣੇ ਕੋਲ ਸੱਤਰ ਪਚੱਤਰ ਪਸ਼ੂ ਸੀਗੇ, ਪਰ ਇਸ ਟਾਈਮ ਤੇ ਸੌ ਡੇਢ ਸੌ ਮੱਝਾਂ ਦਾ ਪੂਰਾ ਸੈਟਅਪ ਇਹ ਤਿਆਰ ਹੈਗਾ।
ਠੀਕ ਹੈ, ਤਿਆਰ ਹੈ।
ਅੰਦਰ ਪਾਸੇ ਤੁਹਾਨੂੰ ਦਿਖਾ ਦਿੰਦੇ ਆ ਜੀ, ਬਹੁਤ ਵਧੀਆ ਸ਼ੈੱਡ ਪਾਇਆ ਹੋਇਆ ਹੈਗਾ ਪੂਰਾ ਸੀਮੈਂਟ ਦਾ।
ਚੈੱਕ ਕਰ ਲਓ, ਚਾਦਰਾਂ ਦੇ ਸ਼ੈੱਡ ਪਾਏ ਹੈਗੇ ਆ, ਚੈਨਲ ਹੀ ਬਹੁਤ ਵਧੀਆ ਪਾਏ ਹੋਏ ਆ ਇੱਥੇ। ਕੋਈ ਇਹ ਨਹੀਂ ਕੋਈ ਹਲਕੀ ਕੁਆਲਿਟੀ ਦਾ ਮਟੀਰੀਅਲ ਲਾਇਆ ਜਾਂ ਹੋਰ, ਪੂਰਾ ਵਧੀਆ ਸ਼ੈੱਡ ਪਾਇਆ ਜੀ। ਮਗਰਲੇ ਪਾਸੇ ਦਾਣਾ ਰੱਖਣ ਨੂੰ ਸੈਟਅਪ ਬਣਾਇਆ ਹੋਇਆ, ਜਾਂ ਕਿਸੇ ਨੇ ਕੋਈ ਤੂੜੀ ਸਟੋਰ ਕਰਨੀ ਹੈ ਉਹਨਾਂ ਲਈ ਇਹ ਸੈਟਅਪ ਬਣਿਆ ਹੋਇਆ ਹੈਗਾ। ਯਾਨੀ ਕਿ ਜਿਹੜੀ ਖੁਰਲੀਆਂ ਵਗੈਰਾ ਇਹ ਹੈਗਾ ਵੀ ਤੁਹਾਨੂੰ ਜੇ ਤੁਸੀਂ ਇੱਥੇ ਆਉਂਦੇ ਹੋ ਤਾਂ ਤੁਹਾਨੂੰ ਕੋਈ ਦੋ ਰੁਪਏ ਲਾਉਣ ਦੀ ਲੋੜ ਨਹੀਂ। ਸੈਟਅਪ ਇਸ ਤਰੀਕੇ ਨਾਲ ਬਣਾਇਆ ਹੈਗਾ ਤਾਂ ਕਿ ਪਸ਼ੂ ਜਿਹੜਾ ਹੈਗਾ ਈਜ਼ੀਲੀ ਐਡਜਸਟ ਕਰ ਸਕੇ।
ਤੁਸੀਂ ਇਸ ਤਰੀਕੇ ਨਾਲ ਬਣਾਇਆ ਵੀ ਜਿਹੜਾ ਕੱਲ ਨੂੰ ਬੰਦਾ ਲੈਂਦਾ ਉਹ ਵਪਾਰ ਦੋ ਕਰ ਸਕਦਾ ਹੈ।
ਆਵੇ ਵਪਾਰ, ਕਿਉਂਕਿ ਬਾਈ ਆਪਾਂ ਤਾਂ ਵੇਚਣ ਦੇ ਪਰਪਸ ਲਈ ਨਹੀਂ ਬਣਾਇਆ ਸੀ, ਤੁਹਾਨੂੰ ਜਿੱਦਾਂ ਪਹਿਲਾਂ ਅਸੀਂ ਦੱਸਿਆ ਹੈਗਾ, ਉਹ ਤਾਂ ਕੋਈ ਏਜੇ ਰੀਜ਼ਨ ਹੋ ਗਏ ਜਿਹਦੇ ਕਰਕੇ ਜਿਹੜਾ ਸੈਟਅਪ ਹੈਗਾ ਪੂਰਾ ਤਿਆਰ ਕਰਨਾ ਹੈਗਾ ਆਪਾਂ।
ਹੂੰ, ਬਿਲਕੁਲ ਠੀਕ ਹੈ।
ਸਾਰਾ A to Z ਜਿਹੜਾ ਸੈਟਅਪ ਹੈ ਪੂਰਾ ਤਿਆਰ ਕਰਨਾ ਹੈਗਾ। ਜੇ ਕਿਸੇ ਨੇ ਵੀ ਕੋਈ ਐਡਜਸਟਮੈਂਟ ਕਰਨੀ ਹੈਗੀ ਤਾਂ ਤੁਸੀਂ ਪਰਲੇ ਪਾਸੇ ਵੀ ਇਹਨਾਂ ਨੂੰ ਇੱਕ ਵਾਰੀ ਨਜ਼ਰ ਮਾਰਾ ਦਿਓ। ਵੱਛੀਆਂ ਜਿਹੜੀਆਂ ਅਸੀਂ ਤਿਆਰ ਕਰਦੇ ਹੁੰਦੇ ਸੀ ਉਹਨਾਂ ਦਾ ਸੈਟਅਪ ਅਸੀਂ ਪਰਲੇ ਪਾਸੇ ਲਾਇਆ ਹੋਇਆ ਸੀਗਾ।
ਉਹ ਸਾਹਮਣੇ ਵੀ ਬਣਾਇਆ ਹੋਇਆ।
ਸਾਰੇ ਇੱਧਰਲੇ ਪਾਸੇ ਤੂੜੀ ਵਗੈਰਾ ਸਟੋਰ ਕਰ ਦਿੰਦੇ ਹੁੰਦੇ ਸੀਗੇ ਇਹਦੇ ਵਿੱਚ ਆਪਾਂ। ਬਾਕੀ ਜਿਹਨੇ ਜਿਹੋ ਜਿਹਾ ਕੋਈ ਸੈਟਅਪ ਕਰਨਾ, ਬਾਹਰਲੇ ਪਾਸੇ ਬਹੁਤ ਜਗ੍ਹਾ ਕੋਈ ਤੂੜੀ, ਕੋਈ ਦਾਣਾ ਕੋਈ ਸਟੋਰ ਕਰਨਾ ਹੈਗਾ। ਇਸ ਤੋਂ ਇਲਾਵਾ ਜੇ ਕਿਸੇ ਨੇ ਕੋਈ ਫੈਕਟਰੀ ਵੀ ਲਾਉਣੀ ਹੈ, ਕਿਸੇ ਦੀ ਕੋਈ ਫੈਕਟਰੀ ਲਾਉਣੀ ਹੈ, ਕੋਈ ਕੂਲਰਾਂ ਦੀ ਫੈਕਟਰੀ ਲਾਉਣੀ ਹੈ, ਕੋਈ ਮੋਟਰਾਂ ਦੀ ਫੈਕਟਰੀ ਲਾਉਣੀ ਹੈ ਜੀ, ਫੈਕਟਰੀ ਲਈ ਇੰਨੀ ਜਗ੍ਹਾ ਬਹੁਤ ਹੀ ਜ਼ਿਆਦਾ ਜਗ੍ਹਾ ਜੀ, ਜਿਵੇਂ ਮਰਜ਼ੀ ਤੁਸੀਂ ਸੈਟਅਪ ਕਰ ਸਕਦੇ ਹੋ। ਦੂਜੀ ਗੱਲ ਕੀ ਹੈਗੀ ਵੀਰੇ, ਇਹ 'ਚ ਤੁਹਾਨੂੰ ਕੀ ਬੈਨੀਫਿਟ ਹੈਗਾ, ਜਿਹੜੀ ਇਹ ਜਗ੍ਹਾ ਹੈਗੀ ਹੈ ਬਣੀ ਪਿੰਡ ਦੇ ਵਿੱਚ ਹੀ ਹੈ, ਬਟ ਪਿੰਡ ਤੋਂ ਮੰਨ ਕੇ ਚਲੋ ਦਸ ਜਾਂ ਪੰਦਰਾਂ ਘਰ ਇੱਕ ਸਾਈਡ ਤੇ ਜਗ੍ਹਾ ਬਣੀ ਹੈ ਜਿੱਥੇ ਤੁਸੀਂ ਈਜ਼ੀਲੀ ਸੈਟਅਪ ਲਾ ਸਕਦੇ ਹੋ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ ਕਿਸੇ ਗੱਲ ਦੀ।
ਹੁਣ ਆਪਾਂ ਬਾਹਰ ਵੀ ਦਿਖਾ ਦਿੰਦੇ ਆ ਬਈ, ਨਿਗਾਹ ਮਰਾ ਦਿੰਦੇ ਆ ਵੀ ਬਾਹਰ ਨਾਲ ਜਾਂ ਨੇੜੇ ਕੀ ਚੀਜ਼ ਹੈ। ਬਈ ਕਈਆਂ ਨੂੰ ਐ ਹੁੰਦਾ ਵੀ ਨਾਲ ਘਰ ਹੋਣਗੇ, ਵੀ ਕੱਲ ਨੂੰ ਅਸੀਂ ਜਾਨਵਰ ਰੱਖਦੇ ਆ ਜਾਂ ਮੱਝਾਂ ਰੱਖ ਕੁਛ ਵੀ ਰੱਖਦੇ ਆ ਬਈ ਬਾਹਰ।
ਨਹੀਂ ਬਾਈ, ਤੁਹਾਨੂੰ ਇਹਦੇ 'ਚ ਸਭ ਤੋਂ ਪਹਿਲੀ ਗੱਲ ਕੀ ਹੈ ਕਿ ਜਿਹੜੀ ਆਪਣੇ ਬਾਹਰ ਬਾਹਰਲੇ ਪਾਸੇ ਜਿਹੜੀ ਜਗ੍ਹਾ ਆਪਣੀ ਪਈ ਹੈਗੀ ਹੈ, ਉਹ ਜਗ੍ਹਾ ਜਿਹੜੀ ਹੈਗੀ ਆਪਾਂ ਗੋਹਾ ਵਗੈਰਾ ਸਾਰਾ ਕੁਝ ਸੁੱਟ ਸਕਦੇ ਹਾਂ।
ਹੂੰ ਹੂੰ ਹੂੰ
ਤੁਸੀਂ ਉਤਲੇ ਪਾਸੋਂ ਵੀ ਇੱਕ ਵਾਰੀ ਨਿਗਾਹ ਮਰਾਓ ਇਹਨਾਂ ਨੂੰ, ਇਸ ਤਰੀਕੇ ਨਾਲ ਆਪਾਂ ਸੈਟਅਪ ਕਰ ਸਕਦੇ ਹਾਂ। ਤੁਹਾਨੂੰ ਦਿਖਾਉਣਾ,
ਇਹਦੇ ਵਿੱਚ ਮਿੱਤਰੋ ਤੁਸੀਂ ਦੋ ਵਪਾਰ ਕਰ ਸਕਦੇ ਹੋ। ਇੱਕ ਤਾਂ ਕੁੱਤਿਆਂ ਦਾ ਸੈਟਅਪ ਬਹੁਤ ਵਧੀਆ ਤਿਆਰ ਕੀਤਾ ਹੋਇਆ ਕੇਜਿਸ ਲਾ ਕੇ, ਤੇ ਉਸ ਤੋਂ ਬਾਅਦ ਮੱਝਾਂ ਗਾਵਾਂ ਦਾ ਘੋੜੀਆਂ ਰੱਖ ਸਕਦੇ ਹੋ ਤੁਸੀਂ। ਦੋ ਤਿੰਨ ਵਪਾਰ ਤੁਸੀਂ ਕਰ ਸਕਦੇ ਹੋ।
ਆਹ ਦੇਖੋ ਵੀਰੇ, ਆਹ ਤਿੰਨ ਸੌ ਗਜ ਜਗ੍ਹਾ ਜਿਹੜੀ ਹੈ ਖਾਲੀ ਹੈ ਬਾਈ, ਉੱਥੋਂ ਲੈ ਕੇ ਇਹ ਧੁਰ ਤੱਕ ਕੋਈ ਗੋਹਾ ਨਹੀਂ ਖੜਦਾ, ਕੋਈ ਹੋਰ ਨਹੀਂ। ਇਸ ਤਰੀਕੇ ਨਾਲ ਅੱਗੇ ਆਪਣੇ ਸੈਟਅਪ ਲਾਇਆ ਹੋਇਆ ਸਾਰਾ A to Z,
ਆ ਸਾਰਾ ਆਪਣ ਸਾਰੀ ਆਪਣੀ ਜਗ੍ਹਾ ਇਹ,
ਜਿਹਦੇ ਵਿੱਚ ਤਿੰਨ ਸੌ ਗਜ ਜਿਹੜੀ ਬਾਹਰਲੇ ਪਾਸੇ ਖਾਲੀ ਜਗ੍ਹਾ ਹੈਗੀ, ਇਹ ਸਾਰੀ ਆਪਣੇ ਧੁਰ ਤੱਕ ਸਾਈਡ ਤੇ ਬਕਾਇਦਾ ਜਿਹੜੀ ਹੈਗੀ ਸਪੋਰਟਾਂ ਲਾਈਆਂ ਹੋਈਆਂ ਤਾਂ ਕਿ ਕੋਈ ਕੰਧਾਂ ਨਾ ਡਿੱਗ ਸਕਣ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਦਿੱਕਤ ਨਾ ਆਵੇ, ਕੋਈ ਹਨੇਰੀ ਤੂਫਾਨ ਆਉਂਦਾ ਤਾਂ ਜੀ।
ਮਤਲਬ ਪ੍ਰੋਪਰ ਵਧੀਆ ਬਣਾਈ ਹੋਈ ਹੈ A to Z।
ਪ੍ਰੋਪਰ A to Z ਵਧੀਆ ਤਰੀਕੇ ਨਾਲ ਬਣਾਇਆ ਸੀਗਾ ਸੈਟਅਪ ਆਪਾਂ ਸਾਰਾ।
ਹੂੰ
ਬਾਹਰਲੇ ਪਾਸੇ ਤੁਹਾਨੂੰ ਮੈਂ ਨਜ਼ਰ ਮਰਾ ਦਿੰਦਾ ਹੈਗਾ ਜੀ ਵੀ, ਕਿਉਂਕਿ ਜਿਹੜਾ ਆਪਾਂ ਪਹਿਲਾਂ ਤਾਂ ਕਰਕੇ ਸੈਟਅਪ ਸਾਈਡ ਤੇ ਲਾਇਆ ਸੀ, ਉਹ ਚ ਲਾਉਣ ਦਾ ਸੈਟਅਪ ਇਹ ਰੀਜ਼ਨ ਸੀਗਾ ਵੀ ਥੋੜਾ ਜਿਹਾ ਘਰ ਵਾਲਿਆਂ ਤੋਂ ਸਾਈਡ ਤੇ ਲੱਗੇ ਨਾ, ਤਾਂ ਕਿ ਕੋਈ ਦਿੱਕਤ ਨਾ ਆਵੇ, ਕਿਉਂਕਿ ਜੇਕਰ ਆਪਾਂ ਘਰਾਂ ਦੇ ਵਿੱਚ ਲਾਉਂਦੇ ਹਾਂ ਤਾਂ ਘਰਾਂ ਨੂੰ ਕਈ ਵਾਰ ਇਤਰਾਜ਼ ਹੁੰਦਾ। ਇਸੇ ਕਰਕੇ ਆਪਾਂ ਜਿਹੜੀ ਜਗ੍ਹਾ ਬਣਾਈ ਸੀ farm ਦੀ, ਉਹ ਮਕਾਨਾਂ ਤੋਂ ਥੋੜੀ ਜਿਹੀ ਸਾਈਡ ਤੇ ਹੀ ਬਣਾਈ ਸੀਗੀ। ਤੁਸੀਂ ਇਹਨਾਂ ਨੂੰ ਅੱਗੇ ਚੈੱਕ ਕਰਾ ਦਿਓ ਵੀ ਮਕਾਨ ਵਗੈਰਾ ਜਿਹੜੇ ਬਣੇ ਹੋਏ ਹੈਗੇ ਆ ਇਹਨਾਂ ਤੋਂ ਦੂਰ ਹੀ ਹੈ।
ਠੀਕ ਹੈ। ਹੂੰ ਹਾਂ, ਉਹ ਆਪਾਂ ਦਿਖਾ ਦਿੰਨੇ ਆ ਇਹਨਾਂ ਨੂੰ।
ਤੁਸੀਂ ਇੱਕ ਵਾਰ ਇਹਨਾਂ ਨੂੰ ਬਾਹਰਲੇ ਪਾਸੇ ਨਜ਼ਰ ਮਾਰ ਲਓ।
ਉਹ ਦੇਖੋ ਮਕਾਨ ਰਹਿ ਜਾਂਦੇ ਜੀ ਉਧਰਲੀ ਸਾਈਡ ਤੇ, ਇੱਧਰ ਵੀ ਕਿਸੇ ਦਾ farm ਹੈ ਨਾਲ, ਅੱਜ ਕੱਲ੍ਹ ਇਹ ਬੰਦ ਹੀ ਹੈ, ਇਹਦੇ ਵਿੱਚ ਕੁਛ ਨਹੀਂ ਚੱਲ ਰਿਹਾ। ਉਸ ਤੋਂ ਬਾਅਦ ਆ ਦੇਖੋ ਕਿੰਨਾ ਗੈਪ ਪੈ ਰਿਹਾ, ਉਹ ਵੀ ਸਾਹਮਣੇ ਡੈਰੀ ਹੈ। ਇਸ ਇੱਧਰ ਮਕਾਨ ਆ ਜਾਂਦੇ ਆ, ਬਹੁਤ ਪਿੱਛੇ ਰਹਿ ਜਾਂਦੇ ਆ ਮਕਾਨ। ਉਸ ਤੋਂ ਬਾਅਦ ਇੱਧਰ ਖੇਤ ਹੈ ਜੀ ਸਾਰੇ। ਇੱਥੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਵੀ ਤੁਸੀਂ ਜਾਨਵਰ ਕੀ ਰੱਖ ਰਹੇ ਹੋ, ਜਾਨਵਰ ਰੌਲਾ ਪਾਉਂਦੇ ਆ ਜਾਂ ਨਹੀਂ ਪਾਉਂਦੇ। ਤੁਸੀਂ ਆਪਦਾ ਆਰਾਮ ਨਾਲ ਬਿਜ਼ਨਸ ਕਰ ਸਕਦੇ ਹੋ।
ਬਾਈ ਇਹਨਾਂ ਨੂੰ ਖਾਲੀ ਜਗ੍ਹਾ ਆਪਾਂ ਦਿਖਾ ਦਿੰਦੇ, ਜਿਹੜੀ ਖਾਲੀ ਜਗ੍ਹਾ ਪਈ ਹੈ ਚੈੱਕ ਕਰ ਲਓ ਜੀ, ਇੰਨੀ ਜਗ੍ਹਾ ਖਾਲੀ ਹੈ ਬਾਹਰ।
ਆਹ ਇਹਨਾਂ ਦੀ ਜਗ੍ਹਾ ਹੈ ਜੀ ਸਾਰੀ ਜਿਹੜੀ ਇੱਥੋਂ ਪੈਂਦੀ ਹੈ,
ਆਹ ਤੁਰ ਤਾਂ ਜਿਹੜੀ ਜਗ੍ਹਾ ਹੈਗੀ ਇਹਦੇ ਨਾਲ ਹੀ ਹੈ ਤਿੰਨ ਸੌ ਗਜ ਜਿਹੜੀ ਖਾਲੀ ਜਗ੍ਹਾ ਛੱਡੀ ਤੁਰ ਤੱਕ ਜਿੰਨੀ ਲੰਬਾਈ ਹੈਗੀ farm ਦੀ ਉਸ ਲੰਬਾਈ ਦੇ ਬਰਾਬਰ ਹੈਗੀ ਜੀ ਬਾਰਾਂ ਸੌ ਤੀਹ ਗਜ ਦੀ ਜਿਹੜੀ ਹੈਗੀ ਟੋਟਲ ਜਗ੍ਹਾ ਹੈਗੀ। ਉਹ ਟੋਟਲ ਜਿਹੜੀ ਜਗ੍ਹਾ ਉਹਦੇ ਬਰਾਬਰ ਹੀ ਜਿਹੜੀ ਤਿੰਨ ਸੌ ਗਜ ਦੀ ਜਗ੍ਹਾ ਹੈਗੀ ਹੈ ਇਹ ਖਾਲੀ ਹੈ। ਜੇ ਇਹਦੀ ਆਪਾਂ ਲੰਬਾਈ ਦੀ ਗੱਲ ਕਰੀਏ ਤਾਂ ਇੱਕ ਸੌ ਬਾਨਵੇਂ ਜਿਹੜੀ ਇਹਦੀ ਹੈਗੀ ਉਹ ਲੰਬਾਈ ਹੈ ਸਾਰੀ A to Z ਜਿਹੜੀ ਮਿਲਾ ਕੇ ਜਿਹੜੀ farm farm ਦੀ ਇਕੱਲੀ ਲੰਬਾਈ ਹੈ ਉਹ ਇੱਕ ਸੌ ਬਾਨਵੇਂ ਹੈ ਜੀ।
ਲੰਬਾਈ ਹੈ। ਠੀਕ ਹੈ ਜੀ,
ਜਿਹੜੀ ਇਹਦੀ ਚੌੜਾਈ ਹੈਗੀ ਹੈ ਉਹ ਆਪਣੇ ਮੰਨ ਲਓ ਸੱਠ ਆ ਜਾਂਦੀ ਹੈ ਚੌੜਾਈ, ਹਾਂ ਸੱਠ ਫੁੱਟ ਚੌੜਾਈ।
ਸੱਠ ਆ ਜਾਂਦੀ। ਨਹੀਂ, ਬਹੁਤ ਖੁੱਲਾ ਡੁੱਲਾ ਵਧੀਆ farm ਬਣਾਇਆ ਹੋਇਆ ਤੁਸੀਂ। ਵਿੱਚ ਗੱਡੀ ਵੀ ਜਾਂਦੀ ਹੈ, ਟਰੈਕਟਰ ਜਾਂਦਾ ਆਰਾਮ ਨਾਲ। ਕੋਈ ਤੂੜੀ ਸਟਾਣੀ ਹੈ, ਬਾਹਰ ਸਟਾਉਣ ਦੀ ਲੋੜ ਨਹੀਂ, ਆਪਣਾ ਸਿੱਧਾ ਅੰਦਰ ਲਵਾ ਕੇ ਤੁਸੀਂ ਆਪਣਾ ਜੋ ਵੀ ਹੈਗਾ ਕੰਮ ਕਰ ਸਕਦੇ ਹੋ। ਰਾਜਨ, ਕੋਈ ਹੋਰ ਇਨਫੋਰਮੇਸ਼ਨ ਦੇਣੀ ਹੋਵੇ
ਬਾਈ ਜੇ ਕਿਸੇ ਨੇ ਕੋਈ ਰੈਂਟ ਤੇ ਲੈਣਾ ਹੈ ਤਾਂ ਆਪਾਂ farm ਰੈਂਟ ਤੇ ਵੀ ਦੇ ਦਾਂਗੇ। ਜੇ ਕਿ ਕੋਈ ਭਰਾ ਆਪਦਾ ਸੈਟਅਪ ਤਿਆਰ ਕਰਨਾ ਚਾਹੁੰਦਾ, ਜੇ ਕੋਈ ਨੌਜਵਾਨ ਜਿਹੜੇ ਅੱਜ ਕੱਲ੍ਹ ਜਿਹੜੇ ਮੁੰਡੇ ਹੈਗੇ ਆ, ਖਾਸ ਕਰਕੇ ਮੰਨ ਲਓ ਮੱਝਾਂ ਵਾਲੀ ਲਾਈਨ ਦੇ ਵਿੱਚ ਵੱਧ ਆ ਰਹੇ, ਘੋੜੀਆਂ ਦੀ ਲਾਈਨ 'ਚ ਵੱਧ ਆ ਰਹੇ ਜਾਂ ਡੌਗ ਵਾਲੀ ਲਾਈਨ 'ਚ ਹੈ ਨਾ, ਕਿਉਂਕਿ ਜ਼ਿਆਦਾਤਰ ਯੰਗਸਟਰ ਜਿਹੜੇ ਮੁੰਡੇ ਹੈਗੇ ਅੱਜ ਕੱਲ੍ਹ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਕਰੇਜ਼ ਜ਼ਿਆਦਾ ਹੋਇਆ ਪਿਆ ਹੈਗਾ। ਜੇ ਉਹਨਾਂ ਦੇ ਵਿੱਚੋਂ ਕੋਈ ਵੀ ਭਰਾ ਆਪਦਾ farm ਲੈਣਾ ਚਾਹੁੰਦਾ ਤਾਂ ਬਾਈ ਜੀ ਬੇਫਿਕਰ ਹੋ ਕੇ ਲੈ ਲਓ, ਰੁਪਈਏ ਤੁਹਾਨੂੰ ਦਸ ਲਾਉਣ ਦੀ ਲੋੜ ਨਹੀਂ ਹੈਗੀ। ਜਿਹੜਾ ਜਗ੍ਹਾ ਦਾ ਰੇਟ ਹੈ ਉਹ ਜਗ੍ਹਾ ਦਾ ਰੇਟ ਲਾ ਲਿਓ, ਜਿਹੜਾ ਸੈਟਅਪ ਬਣਿਆ ਉਹ ਸੈਟਅਪ ਦਾ ਨਾਲ ਖਰਚਾ ਪਾ ਲਿਓ, ਉਨੇ ਰੁਪਈਏ ਆਪਾਂ ਨੂੰ ਚਾਹੀਦੀ ਹੈ, ਆਪਾਂ ਨੂੰ ਜਮਾਂ ਵੀ ਤੁਹਾਡੇ ਤੋਂ ਕੋਈ ਪ੍ਰੋਫਿਟ ਨਹੀਂ ਚਾਹੀਦਾ ਜੀ ਇੱਕ ਰੁਪਏ ਦਾ ਵੀ।
ਤੇ ਨੰਬਰ ਦੱਸ ਦੇ ਆਪਣਾ।
ਨੰਬਰ ਵੀ ਲਿਖ ਲਓ nine eight seven six four nine seven one two zero.
ਜਿਹੜੇ ਮੇਰੇ ਵੀਰ ਭਰਾ ਨੂੰ ਇੰਟਰਸਟ ਹੈਗਾ ਉਹ ਕਾਲ ਕਰਕੇ ਬਾਕੀ ਇਨਫੋਰਮੇਸ਼ਨ ਲੈ ਸਕਦਾ ਜੀ। ਠੀਕ ਹੈ ਜੀ, ਓਕੇ, thank you, ਧੰਨਵਾਦ।
Thank.